ਅਸੀਂ ਬੈਰੀਐਟ੍ਰਿਕ ਸਰਜਰੀ 2008 ਤੋਂ ਕਰ ਰਹੇ ਹੈਗੇ ਹਾਂ ਤੇ ਅਸੀਂ ਤਕਰੀਬਨ 2000 ਤੋਂ ਜ਼ਿਆਦਾ ਕੇਸਿਸ ਹੈ ਜਿਹੜੇ ਆਪਰੇਟ ਕਰ ਚੁੱਕੇ ਹਾਂ। ਅੱਜ ਸਾਡੇ ਤਕਰੀਬਨ 20 ਤੋਂ 25 ਪੇਸ਼ੈਂਟਸ ਆਏ ਸੀ ਜਿਨ੍ਹਾਂ ਨੇ ਇੰਟਰੈਕਟ ਕੀਤਾ ਤੇ ਆਪਣਾ ਐਕਸਪੀਰੀਅੰਸ ਦੱਸਿਆ। ਇੱਕ ਸੰਜੀਵ ਜੀ ਆਏ ਹੈਗੇ ਹਰਿਆਣਾ ਤੋਂ, ਜੋ ਕਿ 180 ਕਿਲੋ ਦੇ ਸੀ। ਉਹ ਜਦੋਂ ਆਏ ਸੀ, ਉਹਨਾਂ ਨੂੰ ਤਿੰਨ ਲੋਕ ਉਠਾ ਕੇ ਲੈ ਕੇ ਆਏ ਸੀ। ਅੱਜ ਉਹ ਚੱਲ ਕੇ ਆਏ ਹੈ, 4 ਕਿਲੋਮੀਟਰ ਸਾਈਕਲਿੰਗ ਕਰਦੇ ਆ ਰੋਜ਼ ਤੇ ਉਹਨਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ। ਤੇ ਇੱਕ ਹੋਰ ਲੇਡੀ ਸੀਗੇ ਜਿਹੜੇ 110 kg ਸੀਗੇ। ਇਹਦੀ ਅਵੇਅਰਨੈਸ ਜ਼ਿਆਦਾ ਤੋਂ ਜ਼ਿਆਦਾ ਕ੍ਰੀਏਟ ਕਰਨ ਦੀ ਲੋੜ ਹੈਗੀ ਹੈ ਤੇ ਲੋਕਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ, ਇਸ ਸਰਜਰੀ ਤੋਂ ਡਰਨ ਦੀ ਬਿਲਕੁਲ ਲੋੜ ਨਹੀਂ ਹੈਗੀ ਹੈ। ਜੇ ਤੁਹਾਨੂੰ ਮੋਟਾਪੇ ਦੇ ਤੁਸੀਂ ਸ਼ਿਕਾਰ ਹੋ ਤੇ ਤੁਸੀਂ ਆਪਣੀ ਹੈਲਪ ਨਹੀਂ ਕਰ ਪਾ ਰਹੇ, ਤਾਂ ਤੁਸੀਂ ਸਾਡੇ ਕੋਲ ਆਓ, ਸਾਡੇ DMC ਚ ਆਓ ਤੇ ਓਬੇਸਿਟੀ ਕਲੀਨਿਕ ਹੈਗੀ ਹੈ ਤੇ ਹਫਤੇ ਦੇ ਅੰਦਰ ਤਿੰਨ ਵਾਰੀ ਹੁੰਦੀ ਹੈਗੀ ਹੈ ਜਾਂ ਐਨੀ ਅਦਰ ਡੇ, ਅਸੀਂ ਤੁਹਾਡੀ ਹੈਲਪ ਕਰਨ ਲਈ ਹਮੇਸ਼ਾ ਰੈਡੀ ਹਾਂ।
ਸਰ, ਕਿਸ ਤਰੀਕੇ ਦੀਆਂ ਬੈਰੀਐਟ੍ਰਿਕ ਸਰਜਰੀਜ਼ ਹੁੰਦੀਆਂ ਨੇ? ਕਿਉਂਕਿ ਕਈ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਪੇਟ ਕੱਟ ਕੇ ਛੋਟਾ ਕਰ ਦਿੱਤਾ ਜਾਂਦਾ ਹੈ, ਕੋਈ ਕੁਝ ਕਹਿੰਦਾ, ਕੋਈ ਕੋਈ ਧਾਰਨਾ ਹੈ। ਅਸਲ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਹੁੰਦੀਆਂ ਨੇ ਤੇ ਤੁਸੀਂ ਕਿਵੇਂ ਦੇਖਦੇ ਹੋ ਵੀ ਕਿਸ ਪੇਸ਼ੈਂਟ ਨੂੰ ਕਿਸ ਤਰ੍ਹਾਂ ਦੀ ਬੈਰੀਐਟ੍ਰਿਕ ਸਰਜਰੀ ਦੀ ਲੋੜ ਹੈ?
ਸਭ ਤੋਂ ਪਹਿਲੇ ਡਿਪੈਂਡ ਕਰਦਾ ਕਿ ਪੇਸ਼ੈਂਟ ਦਾ weight ਕਿੰਨਾ ਨੰਬਰ 1, ਤੇ ਦੂਜੀ ਉਹਦੀ ਉਮਰ ਕਿੰਨੀ ਹੈਗੀ ਹੈ, ਏਜ ਕਿੰਨੀ ਹੈਗੀ ਹੈ। ਜਿੰਨਾ ਯੰਗ ਪੇਸ਼ੈਂਟ ਹੁੰਦਾ ਹੈ ਤੇ ਅਸੀਂ ਉਹਦੀ ਜ਼ਿਆਦਾਤਰ ਰਿਸਟ੍ਰਿਕਟਿਵ ਬੈਰੀਐਟ੍ਰਿਕ ਸਰਜਰੀ ਕਰਦੇ, ਜਿੱਦਾਂ ਕਿ ਗੈਸਟ੍ਰਿਕ ਸਲੀਵ ਕਰਦੇ ਹਾਂ, ਜਿਹਦੇ ਅੰਦਰ ਇੱਕ ਹੰਗਰ ਹਾਰਮੋਨ ਨੂੰ ਬਲੌਕ ਕਰ ਦਿੰਦੇ ਹਾਂ, ਪਲੱਸ ਸਟਮਕ ਦੀ ਥੋੜ੍ਹੀ ਜਿਹੀ ਕਪੈਸਿਟੀ ਘਟਦੀ ਹੈਗੀ ਹੈ।
ਮੈਮ, ਡਾਈਟ ਬਾਡੀ ਤੇ ਕਿੰਨੇ ਕੁ ਪਰਸੈਂਟ ਅਸਰ ਕਰਦਾ? ਕਿਉਂਕਿ ਕਈ ਲੋਕ ਕਹਿੰਦੇ ਨੇ ਜੀ ਅਸੀਂ ਖਾਈ ਜਾਈਏ ਸਾਰਾ ਕੁਝ, ਅਸੀਂ ਜਿਮ ਜਾ ਰਹੇ ਹਾਂ, ਐਕਸਰਸਾਈਜ਼ ਕਰ ਰਹੇ ਹਾਂ, ਸਾਡੇ ਖਾਣ ਪੀਣ ਤੇ ਕੋਈ ਕੰਟਰੋਲ ਨਹੀਂ ਹੈਗਾ। ਅਸਲ ਦੇ ਵਿੱਚ ਡਾਈਟ ਦਾ ਕਿੰਨਾ ਕੁ ਰੋਲ ਹੈ ਪਰਸਨ ਦੀ ਬਾਡੀ ਤੇ?
ਪਰਸਨ ਅੱਜ ਕੱਲ੍ਹ ਜੇ ਦੇਖੀਏ ਲੋਕ ਤਾਂ ਇਹ ਬਹੁਤ ਕਹਿੰਦੇ ਨੇ, ਬਟ 80% ਜਿਹੜੀ ਹੈ ਉਹ ਤੁਹਾਡੇ ਉੱਤੇ ਡਾਈਟ ਹੀ ਕੰਮ ਕਰਦੀ ਹੈ ਤੇ 20% ਹੈ ਜਿਹੜੀ ਤੁਹਾਡੇ ਉੱਤੇ ਫਿਜ਼ੀਕਲ ਐਕਟੀਵਿਟੀ ਕੰਮ ਕਰਦੀ ਹੈ। ਜੇ ਤੁਸੀਂ ਕਹੋ ਅਸੀਂ ਸਿਰਫ ਫਿਜ਼ੀਕਲ ਐਕਟੀਵਿਟੀ ਕਰ ਰਹੇ ਔਰ ਅਸੀਂ ਸਭ ਕੁਝ ਖਾ ਪੀ ਸਕਦੇ ਹਾਂ, ਤਾਂ ਉਹ ਫਿਰ ਤੁਹਾਡੇ ਵਾਸਤੇ ਜ਼ੀਰੋ ਹੀ ਹੈਗੀ ਹੈ।
ਮੈਮ, ਲੌਂਗ ਟਰਮ ਪ੍ਰੋਸੈਸ ਕਿਹਾ ਜਾਂਦਾ ਡਾਈਟ ਨੂੰ, ਸਲੋ ਐਂਡ ਲੌਂਗ। ਇਹ ਲੋਕ ਸਬਰ ਕਿਸ ਤਰ੍ਹਾਂ ਰੱਖਦੇ ਨੇ ਫਿਰ ਇੰਨਾ ਕਿ ਜਿਸ ਤਰ੍ਹਾਂ ਬੈਰੀਐਟ੍ਰਿਕ ਸਰਜਰੀ ਵੀ ਹੋ ਗਈ, ਉਸ ਤੋਂ ਬਾਅਦ ਵੀ ਲੋਕਾਂ ਨੂੰ ਲੋੜ ਤਾਂ ਡਾਈਟ ਦੀ ਪੈਂਦੀ ਹੋਏਗੀ?
ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ। ਜੇ ਉਹ ਡਾਈਟ ਦਾ ਧਿਆਨ ਰੱਖਣਗੇ ਹੀ ਨਹੀਂ, ਠੀਕ ਹੈ, ਫਿਰ ਤਾਂ ਉਹ ਸਰਜਰੀ ਵੀ ਤੁਹਾਡੀ ਜ਼ੀਰੋ ਹੋ ਜਾਊਗੀ। ਫਿਰ ਉਹਨਾਂ ਨੇ ਕਹਿਣਾ ਅਸੀਂ ਸਰਜਰੀ ਕਰ ਲਈ ਤੇ ਅਸੀਂ ਤਾਂ ਹੁਣ ਜੋ ਮਰਜ਼ੀ ਖਾ ਸਕਦੇ ਹਾਂ, ਬਟ ਐਦਾਂ ਨਹੀਂ ਹੁੰਦਾ।
ਬੈਰੀਐਟ੍ਰਿਕ ਸਰਜਰੀ ਤੋਂ ਪਹਿਲਾਂ ਕਿੰਨਾ ਕੁ ਭਾਰ ਸੀ ਤੁਹਾਡਾ?
175 kg।
ਤੇ ਅੱਜ ਹੁਣ ਕਿੰਨਾ ਹੋ ਗਿਆ?
93, 92, 94।
ਕਿੰਨੀ ਕੁ ਦਿੱਕਤ ਪਹਿਲਾਂ ਆਂਦੀ ਸੀਗੀ? ਤੁਸੀਂ ਕੋਸ਼ਿਸ਼ਾਂ ਕੀਤੀਆਂ ਸੀ ਭਾਰ ਘਟਾਉਣ ਦੀਆਂ?
ਵੇਟ ਸਰ ਰਿਡਿਊਸ ਹੁੰਦਾ ਨਹੀਂ ਸੀ, ਬੰਦਾ ਥੋੜਾ ਹੋਣਾ 5 ਕਿਲੋ ਹੋਣਾ, ਤਿੰਨ ਚਾਰ ਵਧਣਾ ਤੇ ਘੱਟ ਤੋਂ ਘੱਟ 10 ਕਿਲੋ ਫਿਰ ਵੱਧ ਜਾਣਾ। ਤੇ ਬਾਕੀ ਸਰਜਰੀਆਂ ਮਤਲਬ ਠੀਕ ਹੈ, ਮਤਲਬ ਬੰਦਾ ਪ੍ਰੋਬਲਮ ਥੋੜੀ ਬਹੁਤ ਆਉਂਦੀ ਹੈ ਪਰ ਜ਼ਿਆਦਾ ਨਹੀਂ।
Jan Hetaishi, TRP नहीं, भरोसा आपका।
ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਡਾ ਲਾਈਫ ਸਟਾਈਲ ਬਹੁਤ ਜ਼ਿਆਦਾ ਬਦਲ ਗਿਆ, ਸਾਡਾ ਖਾਣ ਪੀਣ ਬਦਲ ਗਿਆ, ਸਾਡੀਆਂ ਖਾਣ ਦੀਆਂ ਆਦਤਾਂ ਬਦਲ ਗਈਆਂ ਨੇ ਤੇ ਸਾਡੇ ਖਾਣ ਪੀਣ ਦਾ ਸਮਾਂ ਵੀ ਬਦਲ ਗਿਆ, ਜਿਸ ਦੇ ਨਾਲ ਲੋਕ ਮੋਟਾਪੇ ਦੀ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ। ਪਹਿਲਾਂ ਆਮ ਕਿਹਾ ਜਾਂਦਾ ਸੀ ਕਿ ਚੱਲ ਕੋਈ ਗੱਲ ਨਹੀਂ, ਮੋਟਾ ਹੋ ਗਿਆ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਬਿਮਾਰੀ ਦਾ ਰੂਪ ਇਸ ਨੇ ਧਾਰ ਲਿਆ ਔਰ ਕਈ ਲੋਕਾਂ ਨੂੰ ਇੰਨੀ ਕੁ ਜ਼ਿਆਦਾ ਪ੍ਰੋਬਲਮ ਹੋ ਗਈ ਹੈ ਕਿ ਉਹਨਾਂ ਨੂੰ ਮੈਡੀਕਲ ਇਸ਼ੂਜ਼ ਜਿਹੜੇ ਨੇ ਬਹੁਤ ਵੱਧਦੇ ਜਾ ਰਹੇ ਨੇ। ਤੇ ਅੱਜ ਦੇ ਸਮੇਂ ਦੇ ਵਿੱਚ ਮੋਟਾਪੇ ਨੂੰ ਘੱਟ ਕਰਨ ਦੇ ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇੱਕ ਤਾਂ ਅਸੀਂ ਆਪਣੀ ਡਾਈਟ ਦੇ ਨਾਲ ਤਾਂ ਘਟਾ ਸਕਦੇ ਨੇ, ਪਰ ਜਿਨ੍ਹਾਂ ਦੇ ਕੋਲ ਉਹ ਵੀ ਆਪਸ਼ਨ ਨਹੀਂ ਹੈਗੀ ਤਾਂ ਉਹ ਬੈਰੈਟਿਕ ਸਰਜਰੀ ਵੀ ਕਰਵਾ ਸਕਦੇ ਨੇ। ਅੱਜ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਇੱਕ ਮੀਟਅਪ ਅਰੇਂਜ ਕੀਤਾ ਗਿਆ, ਜਿੱਥੇ ਜਿਨ੍ਹਾਂ ਨੇ ਬੈਰੈਟਿਕ ਸਰਜਰੀ ਜਿਹੜੇ ਪੇਸ਼ੈਂਟਸ ਨੇ ਕਰਵਾਈ ਉਹਨਾਂ ਨੂੰ ਵੀ ਇੱਥੇ ਬੁਲਾਇਆ ਗਿਆ ਤੇ ਇੱਕ ਜਾਗਰੂਕਤਾ ਕੈਂਪ ਵੀ ਇੱਥੇ ਲਗਾਇਆ ਗਿਆ, ਜਿਸ ਦੇ ਨਾਲ ਲੋਕਾਂ ਨੂੰ ਅਵੇਅਰ ਕੀਤਾ ਕਿ ਬੈਰੈਟਿਕ ਸਰਜਰੀ ਕੀ ਹੈ ਤੇ ਕਿਉਂ ਜ਼ਰੂਰੀ ਹੋ ਜਾਂਦੀ ਹੈ। ਸਾਡੇ ਨਾਲ ਡਿਪਾਰਟਮੈਂਟ ਆਫ ਸਰਜਰੀ ਤੋਂ specialist bariatric surgery doctor Ashish Ahuja ਮੌਜੂਦ ਨੇ ਤੇ ਨਾਲ ਡਾਈਟੀਸ਼ੀਅਨ ਮੈਮ ਵੀ ਮੌਜੂਦ ਨੇ। ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸਰ, ਸਾਡਾ ਲਾਈਫ ਸਟਾਈਲ ਬਹੁਤ ਜ਼ਿਆਦਾ ਬਦਲ ਗਿਆ, ਖਾਣ ਪੀਣ ਵੀ ਬਦਲ ਗਿਆ, ਖਾਣ ਪੀਣ ਦਾ ਸਮਾਂ ਵੀ, ਹਰੇਕ ਚੀਜ਼ ਬਦਲ ਗਈ ਹੈ। ਇਹਨਾਂ ਮੋਟਾਪੇ ਦੇ ਸ਼ਿਕਾਰ ਲੋਕ ਕਿਉਂ ਹੋ ਰਹੇ ਨੇ? ਕੀ ਲਾਈਫ ਸਟਾਈਲ ਹੀ ਦਿੱਕਤ ਹੈ ਜਾਂ ਕੁਝ ਹੋਰ ਦਿੱਕਤ ਹੈ?
Good afternoon everyone. ਤੇ ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਇੰਨਾ ਇੰਪੋਰਟੈਂਟ ਟੌਪਿਕ ਕਵਰ ਕਰ ਰਹੇ ਹੋ, ਜੋ ਕਿ ਮੋਟਾਪਾ ਹੈ, ਜੋ ਕਿ ਸਭ ਤੋਂ ਜ਼ਿਆਦਾ ਜਾਨਲੇਵਾ ਚੀਜ਼ ਹੈਗੀ ਹੈ। ਸਿਰ ਤੋਂ ਲੈ ਕੇ ਪੈਰ ਤੱਕ ਇੱਕ ਇਨਸਾਨ ਨੂੰ ਇਫੈਕਟ ਕਰਦਾ ਹੈ। ਜੇ ਆਪਾਂ ਸਿਰ ਉੱਪਰੋਂ ਸ਼ੁਰੂ ਹੋ ਜਾਈਏ, ਸਿਰ ਤੋਂ ਮਾਈਗ੍ਰੇਨ, ਡਿਪਰੈਸ਼ਨ, ਆਈਜ਼ ਨੂੰ, diabetes, kidney, heart, in fact ਸਾਰੀ ਚੀਜ਼ ਨੂੰ ਇਫੈਕਟ ਕਰਦਾ ਹੈਗਾ। ਤੇ ਇੱਕ leading cause of modifiable cause ਹੈਗੀ ਹੈ, ਜਿਹਨੂੰ ਪ੍ਰੀਵੈਂਟੇਬਲ ਕਾਜ਼ ਹੈਗੀ ਹੈ ਡੈਥ ਦੀ ਵਰਲਡ ਓਵਰ। ਅਮਰੀਕਾ 'ਚ ਅਸੀਂ ਦੇਖੀਏ ਤਾਂ ਬਹੁਤ ਓਬੇਸਿਟੀ ਹੈਗੀ ਹੈ ਤੇ ਇੰਡੀਆ ਵੀ ਹੁਣ ਡਿਵੈਲਪਿੰਗ ਕੰਟਰੀਜ਼ ਦੇ ਅੰਦਰ ਇਹੋ ਜਿਹੀ ਹੈਗਾ ਜਿੱਥੇ ਇੱਕ ਬਹੁਤ ਵੱਡਾ ਚੈਲੰਜ ਬਣ ਗਈ ਹੈ ਓਬੇਸਿਟੀ। ਤੇ ਜੇ ਸਾਡੀ ਸਰਕਾਰ ਇਸ ਟਾਈਮ ਓਬੇਸਿਟੀ ਨੂੰ ਇੱਕ ਡਿਜ਼ੀਜ਼ ਨਾ ਮੰਨੇ ਤੇ ਇਹਨੂੰ ਇੱਕ ਕੈਜੂਅਲ ਰੱਖੇ ਤੇ ਬਹੁਤ ਪ੍ਰੋਬਲਮ ਆ ਸਕਦੀ ਹੈਗੀ ਆਉਣ ਵਾਲੇ ਟਾਈਮ 'ਚ। ਹੁਣ ਅਸੀਂ ਦੇਖਦੇ ਹਾਂ ਘਰੇ ਬੈਠੇ ਬੈਠੇ, ਪਹਿਲੇ ਅਸੀਂ ਬਾਹਰ ਜਾਂਦੇ ਸੀ ਕੁਝ ਸਮਾਨ ਖਰੀਦਣ ਲਈ, ਅੱਜ ਘਰੇ ਇੱਕ ਬਟਨ ਦਬਾਉਂਦੇ ਬਲਿੰਕਿਟ ਵਾਲਾ ਬਾਹਰ ਆ ਜਾਂਦਾ ਹੈ, ਇੱਕ ਬਟਨ ਦਬਾਉਂਦੇ ਖਾਣਾ ਪੀਣਾ ਵਾਲਾ ਆ ਜਾਂਦਾ ਹੈ। ਤੇ ਬੱਚੇ ਵੀ ਉਹੀ ਚੀਜ਼ਾਂ ਦੇਖ ਦੇਖ ਕੇ ਸਿੱਖ ਗਏ ਹੈ। ਤੇ ਮੈਂ ਇਹ ਰਿਕੁਐਸਟ ਕਰੂੰਗਾ ਸਾਰੀ ਪਬਲਿਕ ਐਡਮਿਨਿਸਟ੍ਰੇਸ਼ਨ ਨੂੰ ਤੇ ਸਾਰਿਆਂ ਨੂੰ ਕਿ ਸਾਡੇ ਕੋਲ ਪਬਲਿਕ ਪਾਰਕਸ ਤੇ ਇੰਪੋਰਟੈਂਸ ਦੇਣ, ਜਿੱਥੇ ਬੱਚੇ ਖੇਲ ਸਕਣ, ਇੰਟਰੈਕਟ ਕਰ ਸਕਣ। ਤੇ ਇੰਪੋਰਟੈਂਸ, ਇਨਫੈਕਟ ਮੈਂ ਸਾਰੇ ਮੇਲਸ ਨੂੰ ਵੀ, ਬੰਦਿਆਂ ਨੂੰ ਕਹਿੰਦਾ ਕਿ ਖੁਦ ਤੁਸੀਂ ਕੁਕਿੰਗ ਸਿੱਖੋ ਤਾਂ ਕਿ ਤੁਸੀਂ ਈਜ਼ੀ ਫੂਡ ਜਾਂ ਜੰਕ ਫੂਡ ਵੱਲ ਨਾ ਜਾਓ। ਜੋ ਹੋਮ ਮੇਡ ਫੂਡ ਹੈ ਉਹ ਸਭ ਤੋਂ ਬੈਸਟ ਫੂਡ ਹੈ, ਜਿੱਦਾਂ ਕਿ ਸਾਡੇ ਡਾਈਟੀਸ਼ੀਅਨ ਮੈਮ ਨੇ ਵੀ ਦੱਸਿਆ ਸੀ, ਧਰੁਵਿਕਾ ਜੀ ਨੇ ਵੀ। ਤੇ ਅਸੀਂ ਬੈਰੀਐਟ੍ਰਿਕ ਸਰਜਰੀ 2008 ਤੋਂ ਕਰ ਰਹੇ ਹੈਗੇ ਹਾਂ ਤੇ ਅਸੀਂ ਤਕਰੀਬਨ 2000 ਤੋਂ ਜ਼ਿਆਦਾ ਕੇਸਿਸ ਹੈ ਜਿਹੜੇ ਆਪਰੇਟ ਕਰ ਚੁੱਕੇ ਹਾਂ। ਅੱਜ ਸਾਡੇ ਤਕਰੀਬਨ 20 ਤੋਂ 25 ਪੇਸ਼ੈਂਟਸ ਆਏ ਸੀ ਜਿਨ੍ਹਾਂ ਨੇ ਇੰਟਰੈਕਟ ਕੀਤਾ ਤੇ ਆਪਣਾ ਐਕਸਪੀਰੀਅੰਸ ਦੱਸਿਆ। ਇੱਕ ਸੰਜੀਵ ਜੀ ਆਏ ਹੈਗੇ ਹਰਿਆਣਾ ਤੋਂ, ਜੋ ਕਿ 180 ਕਿਲੋ ਦੇ ਸੀ। ਉਹ ਜਦੋਂ ਆਏ ਸੀ ਉਹਨਾਂ ਨੂੰ ਤਿੰਨ ਲੋਕ ਉਠਾ ਕੇ ਲੈ ਕੇ ਆਏ ਸੀ। ਅੱਜ ਉਹ ਚੱਲ ਕੇ ਆਏ ਹੈ, 4 ਕਿਲੋਮੀਟਰ ਸਾਈਕਲਿੰਗ ਕਰਦੇ ਆ ਰੋਜ਼ ਤੇ ਉਹਨਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ। ਤੇ ਇੱਕ ਹੋਰ ਲੇਡੀ ਸੀਗੇ ਜਿਹੜੇ 110 kg ਸੀਗੇ, ਉਹਨਾਂ ਨੇ ਐਕਸਪੀਰੀਅੰਸ ਸ਼ੇਅਰ ਕੀਤਾ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਸਰਜਰੀ ਦੇ ਬਾਅਦ, ਅੱਜ ਉਹ ਉੱਦਾਂ ਹੀ ਜਿਮਿੰਗ ਕਰਦੇ ਹੈ, ਐਕਸਰਸਾਈਜ਼ ਕਰਦੇ ਹੈ ਤੇ ਬਹੁਤ ਵਧੀਆ ਹੈਗਾ ਜੀ।
ਤੇ ਇਹਦੀ ਅਵੇਅਰਨੈਸ ਜ਼ਿਆਦਾ ਤੋਂ ਜ਼ਿਆਦਾ ਕ੍ਰੀਏਟ ਕਰਨ ਦੀ ਲੋੜ ਹੈਗੀ ਹੈ ਤੇ ਲੋਕਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ, ਇਸ ਸਰਜਰੀ ਤੋਂ ਡਰਨ ਦੀ ਬਿਲਕੁਲ ਲੋੜ ਨਹੀਂ ਹੈਗੀ ਹੈ। ਜੇ ਤੁਹਾਨੂੰ ਮੋਟਾਪੇ ਦੇ ਤੁਸੀਂ ਸ਼ਿਕਾਰ ਹੋ ਤੇ ਤੁਸੀਂ ਆਪਣੀ ਹੈਲਪ ਨਹੀਂ ਕਰ ਪਾ ਰਹੇ, ਤਾਂ ਤੁਸੀਂ ਸਾਡੇ ਕੋਲ ਆਓ, ਸਾਡੇ DMC 'ਚ ਆਓ ਤੇ ਓਬੇਸਿਟੀ ਕਲੀਨਿਕ ਹੈਗੀ ਹੈ ਤੇ ਹਫਤੇ ਦੇ ਅੰਦਰ ਤਿੰਨ ਵਾਰੀ ਹੁੰਦੀ ਹੈਗੀ ਹੈ ਜਾਂ ਐਨੀ ਅਦਰ ਡੇ, ਅਸੀਂ ਤੁਹਾਡੀ ਹੈਲਪ ਕਰਨ ਲਈ ਹਮੇਸ਼ਾ ਰੈਡੀ ਹਾਂ। Thank you.
Sir, ਨੌਬਤ ਕਦੋਂ ਆ ਜਾਂਦੀ ਹੈ ਕਿ ਬੈਰੀਐਟ੍ਰਿਕ ਸਰਜਰੀ ਹੀ ਹੁਣ ਲੋੜ ਹੈਗੀ ਹੈ? ਉਹ ਆਖਰੀ ਨੌਬਤ ਕਦੋਂ ਸਮਝ ਲੱਗਦੀ ਹੈ ਤੁਹਾਨੂੰ?
ਜਦ ਮੋਟਾਪੇ ਦੇ ਨਾਲ ਬੰਦੇ ਨੂੰ ਡਾਇਬਟੀਜ਼ ਹੋ ਜਾਏ, ਕੋਲੇਸਟ੍ਰੋਲ ਵਧਣਾ ਸ਼ੁਰੂ ਹੋ ਜਾਏ, ਬਲੱਡ ਪ੍ਰੈਸ਼ਰ ਵੱਧ ਜਾਏ ਤੇ ਬੰਦੇ ਨੂੰ ਲੱਗੇ ਕਿ ਮੈਂ ਥੋੜ੍ਹਾ ਜਿਹਾ ਤੁਰਦਾ ਮੈਨੂੰ ਸਾਹ ਚੜ੍ਹ ਜਾਂਦਾ, ਮੇਰਾ ਵਜਨ ਇੰਨਾ ਵੱਧ ਗਿਆ, ਮੈਂ ਪੌੜੀਆਂ ਚੜ੍ਹਦਾ ਸਾਹ ਚੜ੍ਹ ਜਾਂਦਾ ਹੈਗਾ ਤੇ ਮੇਰੀ ਐਕਸਰਸਾਈਜ਼ ਵੀ ਨਹੀਂ ਹੋ ਰਹੀ, ਇੱਕ ਮਾਈਂਡਸੈਟ ਬੰਦੇ ਦਾ ਬਣ ਜਾਂਦਾ ਹੈ ਤੇ ਬੰਦਾ ਦੇਖਦਾ ਅੱਜ ਮੇਰਾ 5 ਕਿਲੋ ਵੱਧ ਗਿਆ, ਅੱਜ 15 ਕਿਲੋ ਵੱਧ ਗਿਆ, ਅੱਜ 20 ਕਿਲੋ ਵੱਧ ਗਿਆ। ਤੇ ਮੈਂ ਤੁਹਾਨੂੰ ਕਹੂੰਗਾ ਕਿ ਉਸ ਚੀਜ਼ ਨੂੰ ਕੈਜੂਅਲੀ ਨਾ ਲਓ। ਇਹ ਇੱਕ ਐਮਰਜੈਂਸੀ ਸਿਚੁਏਸ਼ਨ ਹੈ, ਇੱਕ ਅਰਜੈਂਟ ਸਿਚੁਏਸ਼ਨ ਹੈ ਜਿੱਥੇ ਤੁਸੀਂ ਇੱਕ ਇਲਾਜ ਦੀ ਲੋੜ ਹੈਗੀ ਹੈ ਤੁਹਾਨੂੰ ਤੇ ਤੁਸੀਂ ਸਪੈਸ਼ਲਿਸਟ ਬੰਦੇ ਕੋਲ ਜਾਓ ਤੇ ਇੱਕ ਹੈਲਪ ਮੰਗੋ ਤੇ 100% ਤੁਸੀਂ ਠੀਕ ਹੋ ਜਾਓਗੇ।
ਸਰ, ਜਿਸ ਤਰ੍ਹਾਂ ਕਿਸੇ ਪਰਸਨ ਨੂੰ ਡਾਇਬਟੀਜ਼ ਹੋ ਗਈ ਹੈ, ਡਾਇਬਟਿਕ ਪੇਸ਼ੈਂਟ ਨੂੰ ਵੈਸੇ ਹੀ ਬਹੁਤ ਡਰ ਹੁੰਦਾ ਕਿ ਜੇ ਮੈਂ ਕੋਈ ਸਰਜਰੀ ਕਰਾਊਂਗਾ ਮੇਰਾ ਜ਼ਖਮ ਨਹੀਂ ਭਰਨਾ, ਕਿ ਜੇ ਮੈਂ ਡਾਇਬਟਿਕ ਹੋ ਗਿਆ ਮੇਰੀ ਸਰਜਰੀ ਹੋ ਸਕਦੀ ਹੈ ਕਿ ਨਹੀਂ। ਕੀ ਬੈਰੀਐਟ੍ਰਿਕ ਜਿਹੜਾ ਡਾਇਬਟਿਕ ਪੇਸ਼ੈਂਟ ਹੈ ਉਹਦੀ ਬੈਰੀਐਟ੍ਰਿਕ ਸਰਜਰੀ ਹੋ ਸਕਦੀ ਹੈ ਤੇ ਜੇ ਹੋ ਸਕਦੀ ਹੈ ਉਹ ਉਸ ਤੋਂ ਬਾਅਦ ਹੀਲ ਕਿੰਨੀ ਕੁ ਛੇਤੀ ਕਰ ਸਕਦਾ?
ਇਹ ਬਹੁਤ ਹੀ ਵਧੀਆ ਸਵਾਲ ਤੁਸੀਂ ਪੁੱਛਿਆ, ਲੇਕਿਨ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਹਾਂ ਕਿ ਇਹੋ ਜਿਹੀ ਕੋਈ ਚੀਜ਼ ਨਹੀਂ ਹੈ ਕਿ ਡਾਇਬਟਿਕ ਪੇਸ਼ੈਂਟ 'ਚ ਸਰਜਰੀ ਹੋਏ ਤਾਂ ਹੀਲ ਨਹੀਂ ਹੋ ਸਕਦੀ, ਬਲਕਿ ਡਾਇਬਟਿਕ ਪੇਸ਼ੈਂਟ ਜਿਹੜਾ ਹੈਗਾ ਉਹ ਮੋਟਾਪੇ ਤੋਂ ਸਭ ਤੋਂ ਜ਼ਿਆਦਾ ਇਫੈਕਟ ਹੁੰਦਾ ਤੇ ਸਾਡੀ ਸਰਜਰੀ ਦੇ ਬਾਅਦ ਡਾਇਬਟੀਜ਼ ਦੀ ਸਾਰੀ ਦਵਾਈਆਂ ਬੰਦ ਹੋ ਜਾਂਦੀ ਹੈ, ਇਨਸੂਲਿਨ ਬੰਦ ਹੋ ਜਾਂਦੀ ਹੈ। ਸਾਡੇ ਕੋਲ 1000 ਪੇਸ਼ੈਂਟ ਤੋਂ ਜ਼ਿਆਦਾ ਦਾ ਡਾਟਾ ਹੈਗਾ ਜਿਨ੍ਹਾਂ ਦੀ ਡਾਇਬਟੀਜ਼ ਦੀ ਇਨਸੂਲਿਨ ਦਵਾਈਆਂ ਬੰਦ ਹੋ ਚੁੱਕੀਆਂ।
ਕਿਉਂਕਿ ਲੋਕਾਂ ਨੂੰ ਇਹ ਧਾਰਨਾ ਹੈ ਕਿ ਡਾਇਬਟਿਕ ਪੇਸ਼ੈਂਟ ਦਾ ਸਰਜਰੀ ਨਹੀਂ ਹੋ ਸਕਦੀ।
ਨਹੀਂ ਜੀ, ਸਭ ਤੋਂ ਜ਼ਿਆਦਾ ਉਹਨੂੰ ਹੀ ਫਾਇਦਾ ਹੁੰਦਾ ਜਿਹੜਾ ਡਾਇਬਟਿਕ ਪੇਸ਼ੈਂਟ ਹੁੰਦਾ, ਕਿਉਂਕਿ ਡਾਇਬਟੀਜ਼ ਦੀ ਕੰਪਲਿਕੇਸ਼ਨ ਦੇ ਨਾਲ ਓਬੇਸਿਟੀ ਦੀ ਕੰਪਲਿਕੇਸ਼ਨ ਮਿਲ ਕੇ ਉਹਦਾ ਲਾਈਫ ਸਪੈਨ ਵੈਸੇ ਹੀ ਬਹੁਤ ਜ਼ਿਆਦਾ ਘੱਟ ਜਾਂਦਾ ਹੈ। ਲੇਕਿਨ ਇਹ ਸਰਜਰੀ ਕਰਾ ਕੇ ਲਾਈਫ ਦੀ ਲੌਂਗੇਵਿਟੀ ਬਹੁਤ ਵੱਧਦੀ ਹੈ, ਕੁਆਲਿਟੀ ਆਫ ਲਾਈਫ ਵੱਧਦੀ ਹੈਗੀ ਹੈ ਤੇ ਸਾਰੀ ਦਵਾਈਆਂ ਬੰਦ ਹੋ ਜਾਂਦੀ ਹੈ ਇਹਦੇ ਬਾਅਦ ਡਾਇਬਟੀਜ਼ ਦੀ।
ਸਰ, ਕਿਸ ਤਰੀਕੇ ਦੀਆਂ ਬੈਰੀਐਟ੍ਰਿਕ ਸਰਜਰੀਜ਼ ਹੁੰਦੀਆਂ ਨੇ? ਕਿਉਂਕਿ ਕਈ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਪੇਟ ਕੱਟ ਕੇ ਛੋਟਾ ਕਰ ਦਿੱਤਾ ਜਾਂਦਾ ਹੈ, ਕੋਈ ਕੁਛ ਕਹਿੰਦਾ, ਕੋਈ ਧਾਰਨਾ ਹੈ। ਅਸਲ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਹੁੰਦੀਆਂ ਨੇ ਤੇ ਤੁਸੀਂ ਕਿਵੇਂ ਦੇਖਦੇ ਹੋ ਵੀ ਕਿਸ ਪੇਸ਼ੈਂਟ ਨੂੰ ਕਿਸ ਤਰ੍ਹਾਂ ਦੀ ਬੈਰੀਐਟ੍ਰਿਕ ਸਰਜਰੀ ਦੀ ਲੋੜ ਹੈ?
ਸਭ ਤੋਂ ਪਹਿਲੇ ਡਿਪੈਂਡ ਕਰਦਾ ਕਿ ਪੇਸ਼ੈਂਟ ਦਾ weight ਕਿੰਨਾ ਨੰਬਰ 1, ਤੇ ਦੂਜੀ ਉਹਦੀ ਉਮਰ ਕਿੰਨੀ ਹੈਗੀ ਹੈ, ਏਜ ਕਿੰਨੀ ਹੈਗੀ। ਜਿੰਨਾ ਯੰਗ ਪੇਸ਼ੈਂਟ ਹੁੰਦਾ ਹੈ ਤੇ ਅਸੀਂ ਉਹਦੀ ਜ਼ਿਆਦਾਤਰ ਰਿਸਟ੍ਰਿਕਟਿਵ ਬੈਰੀਐਟ੍ਰਿਕ ਸਰਜਰੀ ਕਰਦੇ, ਜਿੱਦਾਂ ਕਿ ਗੈਸਟ੍ਰਿਕ ਸਲੀਵ ਕਰਦੇ ਹਾਂ, ਜਿਹਦੇ ਅੰਦਰ ਇੱਕ ਹੰਗਰ ਹਾਰਮੋਨ ਨੂੰ ਬਲੌਕ ਕਰ ਦਿੰਦੇ ਹਾਂ, ਪਲੱਸ ਸਟਮਕ ਦੀ ਥੋੜ੍ਹੀ ਜਿਹੀ ਕਪੈਸਿਟੀ ਘਟਦੀ ਹੈਗੀ ਹੈ। ਉਹ ਪੇਸ਼ੈਂਟ ਕਿਉਂਕਿ ਯੰਗ ਹੈਗਾ, ਉਹਨੂੰ ਇੱਕ ਰਿਲੀਫ ਮਿਲ ਜਾਂਦਾ ਹੈ ਐਕਸਟਰਾ weight ਤੋਂ ਤੇ ਉਹ ਬਹੁਤ ਐਕਟਿਵ ਹੋ ਜਾਂਦਾ ਹੈ, ਉਹਦੀ ਸਾਰੀ ਲਾਈਫ ਪਈ ਹੈ। ਇੱਕ ਪੇਸ਼ੈਂਟ ਹੈਗਾ ਜਿਹੜਾ ਤਕਰੀਬਨ 55 ਸਾਲ ਦਾ ਹੈਗਾ ਜਾਂ 40 ਸਾਲ ਦਾ ਹੈਗਾ, ਉਹਨੂੰ ਉਹਦਾ ਕੋਲੇਸਟ੍ਰੋਲ ਵੀ ਜ਼ਿਆਦਾ ਹੈ, ਉਹਦੀ ਬਲੱਡ ਪ੍ਰੈਸ਼ਰ ਵੀ ਜ਼ਿਆਦਾ ਹੈ, ਸ਼ੂਗਰ ਵੀ ਜ਼ਿਆਦਾ ਹੈ, ਟ੍ਰਾਈਗਲਿਸਰਾਈਡ ਵੀ ਜ਼ਿਆਦਾ ਹੈ, ਨੀਜ਼ ਵੀ ਖਰਾਬ ਹੈਗੀਆਂ। ਉਹ ਜਿਹੇ ਕੇਸਿਸ ਅਸੀਂ ਗੈਸਟ੍ਰਿਕ ਬਾਈਪਾਸ ਸਰਜਰੀ ਕਰਦੇ, ਕਿਉਂਕਿ ਉਹ ਮੈਟਾਬੋਲਿਕ ਸਿੰਡਰੋਮ ਲਈ ਜਾਂ ਮੈਟਾਬੋਲਿਕ ਡਿਜ਼ੀਜ਼ ਲਈ ਨੰਬਰ 1 ਹੈਗੀ ਹੈ। ਕੋਈ ਪੇਸ਼ੈਂਟ ਆਉਂਦਾ ਹੈ, ਕਹਿੰਦਾ ਕਿ ਜੀ ਮੈਨੂੰ ਤਾਂ ਕੋਈ ਸਰਜਰੀ ਨਹੀਂ ਕਰਾਉਣੀ, ਮੈਨੂੰ ਬਹੁਤ ਡਰ ਲੱਗਦਾ, ਮੇਰਾ ਤਾਂ ਸਿਰਫ 10 ਕਿਲੋ ਜਾਂ 15 ਕਿਲੋ ਘਟਾਉਣਾ ਹੈ। ਉਹਦੇ ਲਈ ਅਸੀਂ ਗੈਸਟ੍ਰਿਕ ਬਲੂਨ ਦਿੰਦੇ ਹਾਂ, ਜੋ ਕਿ ਇੱਕ ਛੋਟੀ ਜਿਹੀ ਕੈਪਸੂਲ ਦੀ ਤਰ੍ਹਾਂ ਹੁੰਦੀ ਹੈ। ਉਹ ਪੇਸ਼ੈਂਟ OPD ਦੇ ਅੰਦਰ ਪਾਣੀ ਦੇ ਨਾਲ ਪੀ ਲੈਂਦਾ ਤੇ ਇੱਕ ਬਲੂਨ ਹੈ ਜਿਹੜਾ 6 ਮੰਥਸ ਲਈ ਰਹਿੰਦਾ, ਉਹਦੇ ਬਾਅਦ ਐਬਜ਼ੌਰਬ ਹੋ ਜਾਂਦਾ ਬਾਡੀ 'ਚ। ਜਿਹੜਾ 10-15 ਕਿਲੋ ਵਾਲਾ ਹੈ, ਉਹਨੂੰ ਇਹ ਦੇ ਦਿੰਦੇ ਆ। ਕੋਈ ਕਹਿੰਦਾ ਕਿ ਜੀ ਮੈਨੂੰ ਸਿਰਫ 10 ਕਿਲੋ ਘਟਾਉਣਾ, ਤੇ ਅੱਜਕੱਲ੍ਹ ਬਹੁਤ ਹੀ ਸੋਫਿਸਟੀਕੇਟਡ ਡਰੱਗਸ ਤੇ ਇੰਜੈਕਸ਼ਨਸ ਆ ਗਏ ਹੈ, ਜੋ ਕਿ ਅਸੀਂ ਹਰ ਬੰਦੇ ਨੂੰ ਨਹੀਂ ਰਿਕਮੈਂਡ ਕਰਦੇ ਲੈਣੇ, ਬਟ ਇਹੋ ਜਿਹੇ cases under medical supervision of a doctor and a dietitian ਲੈ ਸਕਦੇ ਹੈ। ਜਿੱਦਾਂ ਕਿ ਤੁਸੀਂ ਸੁਣਿਆ ਹੋਣਾ ਹੈ, ਓਜ਼ੈਂਪਿਕ ਹੈ, ਮੌਂਜਾਰੋ ਹੈ, ਵੀਗੋਵੀ ਹੈ, ਬਹੁਤ ਸਾਰੀ ਕੰਪਨੀਜ਼ ਹੈਗੀਆਂ ਜਿਹੜੀ ਕਰ ਰਹੀ ਹੈਗੀ। ਬਟ ਇਹ ਦੋ ਧਾਰੀ ਤਲਵਾਰ ਹੈਗੀਆਂ ਇਹ ਦਵਾਈਆਂ, ਇਹਨਾਂ ਨੂੰ ਮੈਡੀਕਲ ਸੁਪਰਵਿਜ਼ਨ ਦੀ ਬਹੁਤ ਜ਼ਿਆਦਾ ਲੋੜ ਹੈਗੀ।
ਜੀ ਸਰ, ਅਖੀਰ ਦੇ ਵਿੱਚ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਜਿਹੜੇ ਹਜੇ ਵੀ ਬਹੁਤ ਜ਼ਿਆਦਾ ਮੋਟਾਪੇ ਦੇ ਸ਼ਿਕਾਰ ਨੇ, ਸਰਜਰੀ ਤੋਂ ਡਰ ਰਹੇ ਨੇ, ਨਾ ਉਹਨਾਂ ਤੋਂ ਡਾਈਟ ਹੋ ਰਹੀ ਹੈ, ਨਾ ਉਹਨਾਂ ਤੋਂ ਐਕਸਰਸਾਈਜ਼ ਹੋ ਰਹੀ ਹੈ, ਉਹਨਾਂ ਨੂੰ ਕੀ ਤੁਸੀਂ ਸੁਨੇਹਾ ਦਿਓਗੇ?
ਮੈਂ ਉਹਨਾਂ ਨੂੰ ਇਹ ਸਲਾਹ ਦਊਂਗਾ ਜਾਂ ਇਹ ਸੁਜੈਸ਼ਨ ਦਊਂਗਾ ਕਿ ਐਕਟ ਨਾਓ, ਕਿ ਅੱਜ ਹੀ ਤੁਸੀਂ ਇਹਦੇ ਲਈ ਐਕਸ਼ਨ ਲਓ ਤੇ ਤੁਹਾਡਾ 100% ਇੰਪਰੂਵਮੈਂਟ ਹੋ ਸਕਦੀ ਹੈ। ਤੇ ਤੁਸੀਂ ਆਪਣੇ ਨਜ਼ਦੀਕ ਜੋ ਵੀ ਡਾਈਟੀਸ਼ੀਅਨ ਹੈ, ਬੈਰੀਐਟ੍ਰਿਕ ਸਰਜਨ ਹੈ ਜਾਂ ਕੋਈ ਵੀ ਬੰਦਾ ਹੈਗਾ ਜਿਹੜੀ ਤੁਹਾਡੀ ਹੈਲਪ ਕਰ ਸਕਦਾ, ਅੱਜ ਤੁਸੀਂ ਘਰੋਂ ਬਾਹਰ ਨਿਕਲੋ ਸਭ ਤੋਂ ਪਹਿਲੇ ਤੇ ਆਪਣੇ ਲਈ ਹੈਲਪ ਲੱਭੋ ਤੇ 100% you are curable, ਕਿਉਂਕਿ ਮੋਡੀਫਾਈਏਬਲ ਡਿਜ਼ੀਜ਼ ਹੈ, ਮੋਡੀਫਾਈਏਬਲ। ਇੱਕ ਤਾਂ ਕੈਂਸਰ ਹੁੰਦਾ ਹੈਗਾ, ਉਹ ਅਸੀਂ ਕਹਿੰਦੇ ਕਿ ਇਸ ਲਿਮਿਟ ਦੇ ਬਾਅਦ ਸਾਨੂੰ ਉਮੀਦ ਨਹੀਂ ਹੈ, ਬਟ ਇਹਦੇ ਅੰਦਰ ਸਾਡੀ ਉਮੀਦ ਤਦ ਸ਼ੁਰੂ ਹੁੰਦੀ ਹੈ ਜਦ ਮਰੀਜ਼ ਦੀ ਉਮੀਦ ਖਤਮ ਹੋ ਜਾਂਦੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਸਾਡੇ ਨਾਲ ਡਾਈਟੀਸ਼ੀਅਨ ਮੈਮ ਵੀ ਮੌਜੂਦ ਨੇ। ਮੈਮ, ਕਿਸ ਤਰੀਕੇ ਦੀਆਂ ਲੋਕ ਅੱਜ ਕੱਲ੍ਹ ਪ੍ਰੋਬਲਮਸ ਦੇ ਨਾਲ ਆਉਂਦੇ ਨੇ, ਕਿਸ ਤਰੀਕੇ ਦੀਆਂ ਤੁਹਾਡੇ ਕੋਲ ਆ ਕੇ ਗੱਲਾਂ ਕਰਦੇ ਨੇ? ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ ਕਹਿੰਗੇ ਅਸੀਂ ਡਾਈਟ ਨਹੀਂ ਕਰ ਸਕਦੇ ਜੀ, ਜਾਂ ਡਾਈਟ ਵਾਸਤੇ ਵਹਿਮ ਬਹੁਤ ਨੇ ਉਹਨਾਂ ਨੂੰ। ਕਿਸ ਤਰੀਕੇ ਦੇ ਪੇਸ਼ੈਂਟਸ ਆਉਂਦੇ ਨੇ ਜ਼ਿਆਦਾਤਰ?
ਸਾਡੇ ਕੋਲ ਜ਼ਿਆਦਾਤਰ ਜਿਹੜੇ ਜ਼ਿਆਦਾਤਰ ਮੋਟਾਪੇ ਨਾਲ ਬਹੁਤ ਜੂਝ ਰਹੇ ਨੇ, ਉਹਨਾਂ ਨੂੰ ਨਾਲ ਸ਼ੂਗਰ ਹੁੰਦੀ ਹੈ, BP ਹੈ, ਕਿਸੇ ਦਾ ਕੋਲੈਸਟਰੋਲ ਬਹੁਤ ਵਧਿਆ ਹੋਇਆ ਹੈ। ਕੁਛ ਈਵਨ ਦੋ ਛੋਟੇ ਬੱਚੇ ਤੱਕ ਆਉਂਦੇ ਨੇ ਕਿ ਹਾਂਜੀ ਇਹਨਾਂ ਦੀ ਸ਼ੂਗਰ ਆ ਗਈ ਹੈ ਤੇ ਮੋਟਾਪਾ ਬਹੁਤ ਹੈ, ਬਾਹਰ ਦਾ ਬਹੁਤ ਖਾਂਦੇ ਹੈ। ਇੱਦਾਂ ਦੀ ਕਾਫੀ ਪ੍ਰੋਬਲਮਸ ਨਾਲ ਅੱਜ ਕੱਲ੍ਹ ਲੋਕ ਬਹੁਤ ਜੂਝ ਰਹੇ ਨੇ, ਜਿਹਦੇ ਕਰਕੇ ਮੋਟਾਪਾ ਹੋਰ ਵੱਧਦਾ ਹੀ ਜਾ ਰਿਹਾ।
ਮੈਮ, ਡਾਈਟ ਬਾਡੀ 'ਤੇ ਕਿੰਨੇ ਕੁ ਪਰਸੈਂਟ ਅਸਰ ਕਰਦਾ? ਕਿਉਂਕਿ ਕਈ ਲੋਕ ਕਹਿੰਦੇ ਨੇ ਜੀ ਅਸੀਂ ਖਾਈ ਜਾਈਏ ਸਾਰਾ ਕੁਛ, ਅਸੀਂ ਜਿਮ ਜਾ ਰਹੇ ਹਾਂ, ਐਕਸਰਸਾਈਜ਼ ਕਰ ਰਹੇ ਹਾਂ, ਸਾਡੇ ਖਾਣ ਪੀਣ 'ਤੇ ਕੋਈ ਕੰਟਰੋਲ ਨਹੀਂ ਹੈਗਾ। ਅਸਲ ਦੇ ਵਿੱਚ ਡਾਈਟ ਦਾ ਕਿੰਨਾ ਕੁ ਰੋਲ ਹੈ ਪਰਸਨ ਦੀ ਬਾਡੀ 'ਤੇ?
ਪਰਸਨ ਅੱਜ ਕੱਲ੍ਹ ਜੇ ਦੇਖੀਏ ਲੋਕ ਤਾਂ ਇਹ ਬਹੁਤ ਕਹਿੰਦੇ ਨੇ, ਬਟ 80% ਜਿਹੜੀ ਹੈ ਉਹ ਤੁਹਾਡੇ ਉੱਤੇ ਡਾਈਟ ਹੀ ਕੰਮ ਕਰਦੀ ਹੈ ਤੇ 20% ਹੈ ਜਿਹੜੀ ਤੁਹਾਡੇ ਉੱਤੇ ਫਿਜ਼ੀਕਲ ਐਕਟੀਵਿਟੀ ਕੰਮ ਕਰਦੀ ਹੈ। ਜੇ ਤੁਸੀਂ ਕਹੋ ਅਸੀਂ ਸਿਰਫ ਫਿਜ਼ੀਕਲ ਐਕਟੀਵਿਟੀ ਕਰ ਰਹੇ ਔਰ ਅਸੀਂ ਸਭ ਕੁਝ ਖਾ ਪੀ ਸਕਦੇ ਹਾਂ, ਤਾਂ ਉਹ ਫਿਰ ਤੁਹਾਡੇ ਵਾਸਤੇ ਜ਼ੀਰੋ ਹੀ ਹੈਗੀ ਹੈ। ਜੇ ਤੁਸੀਂ ਫਿਜ਼ੀਕਲ ਐਕਟੀਵਿਟੀ ਦੇ ਨਾਲ ਆਪਣੀ ਡਾਈਟ ਦਾ ਧਿਆਨ ਨਹੀਂ ਰੱਖੋਗੇ, ਫਿਰ ਤੁਹਾਡੀ ਜਿੰਨੀਆਂ ਪ੍ਰੋਬਲਮ ਨੇ ਉਹ ਵੱਧਦੀਆਂ ਜਾਣਗੀਆਂ, ਈਵਨ ਦੋ ਘਟਣਗੀਆਂ ਨਹੀਂ। ਸੋ ਉਹਨਾਂ ਨੂੰ ਘਟਾਉਣਾ ਹੈ ਜੇ ਤੁਸੀਂ, ਤਾਂ ਤੁਹਾਨੂੰ ਡਾਈਟ ਦਾ ਧਿਆਨ ਤਾਂ ਪੂਰਾ ਰੱਖਣਾ ਹੀ ਪੈਣਾ।
ਮੈਮ, ਲੌਂਗ ਟਰਮ ਪ੍ਰੋਸੈਸ ਕਿਹਾ ਜਾਂਦਾ ਡਾਈਟ ਨੂੰ, ਸਲੋ ਐਂਡ ਲੌਂਗ। ਇਹ ਲੋਕ ਸਬਰ ਕਿਸ ਤਰ੍ਹਾਂ ਰੱਖਦੇ ਨੇ ਫਿਰ ਇੰਨਾ ਕਿ ਜਿਸ ਤਰ੍ਹਾਂ ਬੈਰੀਐਟ੍ਰਿਕ ਸਰਜਰੀ ਵੀ ਹੋ ਗਈ, ਉਸ ਤੋਂ ਬਾਅਦ ਵੀ ਲੋਕਾਂ ਨੂੰ ਲੋੜ ਤਾਂ ਡਾਈਟ ਦੀ ਪੈਂਦੀ ਹੋਏਗੀ?
ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ। ਜੇ ਉਹ ਡਾਈਟ ਦਾ ਧਿਆਨ ਰੱਖਣਗੇ ਹੀ ਨਹੀਂ, ਠੀਕ ਹੈ, ਫਿਰ ਤਾਂ ਉਹ ਸਰਜਰੀ ਵੀ ਤੁਹਾਡੀ ਜ਼ੀਰੋ ਹੋ ਜਾਊਗੀ। ਫਿਰ ਉਹਨਾਂ ਨੇ ਕਹਿਣਾ ਅਸੀਂ ਸਰਜਰੀ ਕਰ ਲਈ ਤੇ ਅਸੀਂ ਤਾਂ ਹੁਣ ਜੋ ਮਰਜ਼ੀ ਖਾ ਸਕਦੇ ਹਾਂ। ਬਟ ਇੱਦਾਂ ਨਹੀਂ ਹੁੰਦਾ। ਜੇ ਅਸੀਂ ਅੱਜ ਕੱਲ੍ਹ ਬਾਹਰ ਦਾ ਖਾਣਾ ਲੋਕ ਖਾਈ ਜਾਣਗੇ, ਖਾਈ ਜਾਣਗੇ, ਫਿਰ ਮੋਟਾਪਾ ਹੀ ਚੜ੍ਹਨਾ।
ਜੀ, ਕੁਛ ਮੈਮ ਬੇਸਿਕ ਔਰ ਸੌਖੀਆਂ ਟਿਪਸ ਜੇਕਰ ਤੁਸੀਂ ਕਿਸੇ ਨੂੰ ਦੇਣਾ ਚਾਹੋ, ਲੋਕਾਂ ਨੂੰ, ਆਮ ਲੋਕਾਂ ਨੂੰ, ਵੀ ਤੁਸੀਂ ਆਪਣੀ ਰੋਜ਼ਾਨਾ ਦੀ ਡਾਈਟ ਦੇ ਵਿੱਚ ਕੁਝ ਚੀਜ਼ਾਂ ਐਡ ਕਰ ਲਓ ਜਿਸ ਦੇ ਨਾਲ ਕੁਝ ਕੁ ਨਿਊਟ੍ਰੀਸ਼ਨ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ, ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਲੋਕਾਂ ਨੂੰ?
ਸਭ ਤੋਂ ਪਹਿਲਾਂ ਜਿਹੜੀ ਮੇਜਰ ਚੀਜ਼ ਹੈ, ਆਪਣੀ ਨਾਸ਼ਤੇ ਦੇ ਨਾਲ ਜਿਹੜੀ ਲੋਕਾਂ ਨੂੰ ਆਦਤ ਹੈਗੀ ਚਾਹ ਲੈਣ ਦੀ, ਸਭ ਤੋਂ ਪਹਿਲਾਂ ਉਹ ਬੰਦ ਕਰਨੀ ਜ਼ਰੂਰੀ ਹੈ, ਕਿਉਂਕਿ ਸਭ ਤੋਂ ਪਹਿਲਾਂ ਤਾਂ ਅਸੀਂ ਸਵੇਰ ਦਾ ਪਹਿਲਾਂ ਹੀ ਜਿਹੜੀ ਮੀਲ ਹੈ ਉਹਦਾ ਹੀ ਨਿਊਟ੍ਰੀਸ਼ਨ ਮਾਰ ਦਿੰਦੇ ਹਾਂ। ਸਭ ਤੋਂ ਪਹਿਲਾਂ ਉਹਨੂੰ ਬੰਦ ਕਰਨਾ ਚਾਹੀਦਾ। ਔਰ ਬਾਹਰ ਦਾ ਜਿਹੜਾ ਖਾਣਾ ਖਾਂਦੇ ਨੇ ਲੋਕ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਇਹ ਹੁੰਦਾ ਬਾਹਰ ਨਵਾਂ ਰੈਸਟੋਰੈਂਟ ਖੁੱਲ੍ਹਿਆ, ਅਸੀਂ ਉੱਥੇ ਭੱਜਦੇ ਹੋਏ ਜਾਂਦੇ ਹਾਂ ਅਤੇ ਬਾਹਰ ਦਾ ਹੀ ਪ੍ਰੈਫਰ ਕਰਦੇ ਹਾਂ। ਬਟ ਸਾਡੇ ਬਜ਼ੁਰਗ ਇੱਦਾਂ ਨਹੀਂ ਕਰਦੇ ਸੀ, ਉਹ ਘਰ ਦਾ ਹੀ ਜ਼ਿਆਦਾ ਖਾਂਦੇ ਸੀ। ਤਾਂ ਮੇਰੀ ਰਿਕਮੈਂਡੇਸ਼ਨ ਆਹੀ ਰਹੂਗੀ, ਘਰ ਦਾ ਖਾਓ, ਚੰਗਾ ਖਾਓ ਤਾਂ ਜ਼ਿਆਦਾ ਬੈਟਰ ਹੈ। ਠੀਕ ਹੈ, ਬਾਹਰ ਦਾ ਅਵੋਇਡ ਕਰੋ ਅਤੇ ਇੱਕ ਨਾਸ਼ਤੇ ਦੇ ਨਾਲ ਵਾਲੀ ਚਾਹ ਨੂੰ ਅਵੋਇਡ ਕਰ ਦਿਓ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਕੁਝ ਉਹ ਪੇਸ਼ੈਂਟਸ ਵੀ ਮੌਜੂਦ ਨੇ ਜਿਨ੍ਹਾਂ ਨੇ ਬੈਰੀਐਟ੍ਰਿਕ ਸਰਜਰੀ ਕਰਾਈ ਸੀ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਸਫ਼ਰ ਇਸ ਦੇ ਵਿੱਚ ਕਿਸ ਤਰ੍ਹਾਂ ਰਿਹਾ ਸੀਗਾ। ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ ਲੂੰਬਾ ਸਰ।
ਹਾਂ ਅੰਕਲ, ਕਦੋਂ ਕਰਾਈ ਸੀ ਤੁਸੀਂ ਬੈਰੀਐਟ੍ਰਿਕ ਸਰਜਰੀ?
12 ਮਾਰਚ 2024 ਨੂੰ।
ਬੈਰੀਐਟ੍ਰਿਕ ਸਰਜਰੀ ਤੋਂ ਪਹਿਲਾਂ ਕਿੰਨਾ ਕੁ ਭਾਰ ਸੀ ਤੁਹਾਡਾ?
175 kg।
ਅੱਛਾ, ਤੇ ਅੱਜ ਹੁਣ ਕਿੰਨਾ ਹੋ ਗਿਆ?
93, 92, 94।
ਹਾਂ, ਕਿਸ ਤਰ੍ਹਾਂ ਦਾ ਤੁਹਾਡਾ ਸਫ਼ਰ ਰਿਹਾ ਸੀਗਾ? ਡਰ ਲੱਗਿਆ ਸੀਗਾ ਤੁਹਾਨੂੰ ਬੈਰੀਐਟ੍ਰਿਕ ਸਰਜਰੀ ਦੇ ਵਿੱਚ?
ਬਿਲਕੁਲ ਸਰ, ਉਸ ਵੇਲੇ ਤਾਂ ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਡਾਕਟਰ ਅਹੂਜਾ ਇਹ ਕਹਿ ਰਹੇ ਸੀ ਕਿ ਮੈਨੂੰ ਕਰਨ ਲੱਗੇ ਡਰ ਲੱਗਦਾ ਸੀ, ਜਿੰਨਾ ਡਰ ਇਹਨਾਂ ਨੂੰ ਲੱਗਦਾ ਸੀ ਉਹ ਤੋਂ ਜ਼ਿਆਦਾ ਡਰ ਮੈਨੂੰ ਵੀ ਲੱਗ ਰਿਹਾ ਸੀ। ਪਰ thank God ਕਿ ਇਹਨਾਂ ਨੇ ਬੜਾ ਕੇਅਰਫੁਲੀ ਔਰ ਇਹ ਕਾਫੀ ਤਜਰਬੇਕਾਰ ਨੇ ਔਰ ਮੈਂ ਕਾਫੀ 3-4 ਦਿਨ ਬਾਅਦ ਇਹਨਾਂ ਨੇ ਮੈਨੂੰ ਡਿਸਚਾਰਜ ਵੀ ਕਰ ਦਿੱਤਾ ਸੀਗਾ। ਕਾਫੀ ਸਫ਼ਰ ਮੇਰਾ ਠੀਕ ਰਿਹਾ ਹੈਗਾ ਅਤੇ ਹੁਣ ਵੀ ਮੈਂ ਰੈਗੂਲਰ ਚੈੱਕਅਪ ਲਈ ਇਹਨਾਂ ਕੋਲ ਆਉਂਦਾ ਰਹਿੰਦਾ 3-4 ਮਹੀਨੇ ਬਾਅਦ।
ਸਰਜਰੀ ਤੋਂ ਬਾਅਦ ਅੰਕਲ ਕੋਈ ਦਿੱਕਤ ਤਾਂ, ਪਰੇਸ਼ਾਨੀ ਤਾਂ ਨਹੀਂ? ਜਿਵੇਂ ਕਈ ਲੋਕਾਂ ਨੂੰ ਲੱਗਦਾ ਕਿ ਉਹਨਾਂ ਦੇ ਡਾਈਜੈਸ਼ਨ 'ਚ, ਹਾਜ਼ਮੇ 'ਚ ਕੋਈ ਦਿੱਕਤ ਆ ਗਈ ਹੈ, ਕੋਈ ਇੱਦਾਂ ਦੀਆਂ ਦਿੱਕਤਾਂ ਤਾਂ ਨਹੀਂ ਆਈਆਂ?
ਦੇਖੋ ਸਰ, ਉਹ ਦਿੱਕਤ ਥੋੜ੍ਹੀ ਬਹੁਤੀ ਜ਼ਰੂਰ ਰਹਿੰਦੀ ਹੈ। ਉਹ ਇਸ ਲਈ ਰਹਿੰਦੀ ਹੈ ਕਿਉਂਕਿ ਸਾਨੂੰ ਆਦਤ ਪਈ ਹੁੰਦੀ ਖਾਣ ਦੀ ਬਹੁਤ ਜ਼ਿਆਦਾ। ਉਹ ਅਸੀਂ ਕੰਟਰੋਲ ਨਹੀਂ ਕਰਦੇ ਤਾਂ ਫਿਰ ਉਹ ਜੀਭ ਦਾ ਸਵਾਦ ਤਾਂ ਉਹ ਮੈਂ ਥੋੜ੍ਹੀ ਦੇਰ ਪਹਿਲਾਂ ਇੱਥੇ ਸਪੀਚ 'ਚ ਬੋਲ ਰਿਹਾ ਸੀਗਾ ਕਿ ਜੀਭ ਦਾ ਸਵਾਦ ਆ ਨਾ, ਉਹ ਰੁਕਦਾ ਨਹੀਂ ਨਾ ਉੱਥੇ ਵੀ ਆਹ ਲੈਗ ਪੀਸ ਆ ਮੈਂ ਖਾਣਾ ਹੀ ਆ, ਆਹ ਮੱਖਣ ਦੀ ਰੋਟੀ ਮੱਕੀ ਦੀ ਮੇਥੀ ਵਾਲੀ ਮੈਂ ਖਾਣੀ ਆ, ਉਹ ਰੁਕਦਾ ਨਹੀਂ। ਫਿਰ ਉਹ ਵੱਤ ਉਹ ਤਾਂ ਆਏਂਗੇ ਹੀ ਸਰ। ਹੱਦ ਤੋਂ ਵੱਧ ਤਾਂ ਰੋਟੀ ਵੀ ਨਸ਼ਾ ਹੀ ਆ ਸਰ। ਠੀਕ ਹੈ ਨਾ ਗੱਲ। ਦੂਸਰੀ ਗੱਲ, ਅਸੀਂ ਮੰਨ ਲਓ ਮੇਰੇ ਘਰ ਦੋ ਬਾਈਕ ਹੈ, ਇੱਕ ਐਕਟਿਵਾ ਹੈ, ਇੱਕ ਬਾਈਕ ਹੈ। ਮੈਂ ਬਾਈਕ ਰੋਜ਼ ਚਲਾਉਂਦਾ, ਐਕਟਿਵਾ ਮੇਰੀ ਖੜ੍ਹੀ ਆ ਸਰਵਿਸ ਕਰਾ ਕੇ। ਜਿਹੜੀ ਮੈਂ ਬਾਈਕ ਰੋਜ਼ ਚਲਾਉਂਦਾ 100 ਕਿਲੋਮੀਟਰ, ਉਹਦੇ ਲਈ ਵੀ ਸਰਵਿਸ ਮੈਨੂੰ 3 ਮਹੀਨੇ ਬਾਅਦ ਕਰਾਉਣੀ ਪੈਣੀ ਹੈ। ਅਗਰ ਐਕਟਿਵਾ ਮੈਂ ਖੜ੍ਹੀ ਰੱਖੀ ਹੈ ਤਾਂ 4 ਮਹੀਨੇ ਬਾਅਦ ਸਰਵਿਸ ਤਾਂ ਉਹਦੀ ਵੀ ਕਰਾਉਣੀ ਹੀ ਪੈਣੀ ਹੈ। ਅਤੇ ਇਸੇ ਤਰ੍ਹਾਂ ਡਾਕਟਰ ਸਾਹਿਬ ਕੋਲ ਚੈੱਕਅਪ ਕਰਾਉਣ ਲਈ ਵੀ ਤਾਂ ਆਉਣਾ ਹੀ ਪਏਗਾ ਸਰ। ਇਹ ਅਸੀਂ ਵੀ ਇਨਸਾਨ।
ਤੁਸੀਂ ਬਹੁਤ ਸੁਖੀ ਰਹੇ ਹੋ ਕਰਾ ਕੇ
ਸਰ? ਓਵਰਆਲ ਤਾਂ ਸੁਖੀ ਹਾਂ। ਮੈਂ ਤਾਂ ਇੱਦਾਂ ਦਾ ਬੰਦਾ ਸੀਗਾ ਕਿ ਸਾਹਮਣੇ ਕੋਠੀ ਸੀਗੀ 10, 20, 50 ਮੀਟਰ ਦੇ, ਉੱਥੇ ਤੱਕ ਜਾਣ ਲੱਗੇ ਮੈਨੂੰ ਇੱਦਾਂ ਬਿਮਾਰੀ ਪੈਂਦੀ ਸੀ, ਪਤਾ ਨਹੀਂ ਮੈਂ ਖਰੇ 15 ਮੀਲ ਚੱਲਣਾ ਹੈਗਾ। ਐਕਟਿਵਾ ਨੂੰ ਸੈਲਫ ਮਾਰਦਾ ਸੀ।
ਅੱਜ ਮੈਂ 3 ਕਿਲੋਮੀਟਰ ਸੈਰ ਕਰ ਪਾਉਂਦਾ, ਮੇਰੇ ਲਈ ਤਾਂ ਇੱਕ ਸੁਪਨਾ ਹੈ ਸਰ ਉਹ। ਇੰਨਾ ਮੈਂ ਚੱਲ ਹੀ ਨਹੀਂ ਪਾ ਰਿਹਾ ਸੀ। ਇਹ ਗੱਲ ਹੈ।
ਸਰ, ਤੁਸੀਂ ਵੀ ਕਰਾਈ ਸੀਗੀ ਬਰੈਟਿਕ ਸਰਜਰੀ? ਤੁਸੀਂ ਕਦੋਂ ਕਰਾਈ ਸੀ?
ਮੈਂ ਸਰ ਆਲਮੋਸਟ ਮੈਨੂੰ ਹੋ ਗਿਆ 2022 ਚ ਕਰਾਈ।
ਅੱਛਾ, ਤੁਹਾਡਾ ਪਹਿਲਾਂ ਕਿੰਨਾ weight ਸੀਗਾ?
136 ਦੇ।
ਅੱਛਾ, ਤੇ ਅੱਜ ਹੁਣ ਕਿੰਨਾ ਕੁ ਤੁਹਾਡਾ weight ਦੀ ਰੇਸ਼ੋ?
90 ਦੇ, 89 90 ਦੇ।
ਕਿੰਨੀ ਕੁ ਦਿੱਕਤ ਪਹਿਲਾਂ ਆਂਦੀ ਸੀਗੀ? ਤੁਸੀਂ ਕੋਸ਼ਿਸ਼ਾਂ ਕੀਤੀਆਂ ਸੀ ਭਾਰ ਘਟਾਉਣ ਦੀਆਂ?
Weight sir reduce ਹੁੰਦਾ ਨਹੀਂ ਸੀ, ਮਤਲਬ ਥੋੜਾ ਹੋਣਾ, 5 ਕਿਲੋ ਹੋਣਾ ਤੇ ਜਦ ਵਧਣਾ ਤੇ ਘੱਟ ਤੋਂ ਘੱਟ 10 ਕਿਲੋ ਫਿਰ ਵੱਧ ਜਾਣਾ ਉੱਪਰ। ਤੇ ਬਾਕੀ ਸਰਜਰੀਆਂ ਮਤਲਬ ਠੀਕ ਹੈ, ਮਤਲਬ ਬੰਦਾ ਪ੍ਰੋਬਲਮ ਥੋੜੀ ਬਹੁਤ ਆਉਂਦੀ ਹੈ ਪਰ ਜ਼ਿਆਦਾ ਨਹੀਂ। ਤੁਸੀਂ ਲਾ ਕੇ ਚੱਲੋ ਕਿ ਅਗਰ ਤੁਸੀਂ ਮੇਰਾ ਪਹਿਲਾ ਲੁੱਕ ਦੇਖੋਗੇ ਤਾਂ ਹੁੰਦਾ ਤੇ ਉਹ ਸਰ ਨੇ ਨਹੀਂ ਪਛਾਣਿਆ ਮੈਨੂੰ। ਡਾਕਟਰ ਸਾਹਿਬ ਮੈਂ ਹੁਣੇ ਮਿਲਿਆ, ਮੈਂ ਪਹਿਲਾਂ ਮਿਲਿਆ ਨਹੀਂ ਸੀ, ਮੈਂ ਪਿੱਛੇ ਬੈਠਾ ਸੀ ਤੇ ਉਹ ਉਹਨਾਂ ਨੇ ਪਛਾਣਿਆ ਨਹੀਂ। ਤੇ ਮਤਲਬ ਹੈ ਕਿ ਲੁੱਕ ਵੀ ਚੇਂਜ ਹੋ ਜਾਂਦੀ ਹੈ, ਤੁਹਾਡਾ ਥੋੜਾ ਜਿਹਾ ਨਜ਼ਰੀਆ, ਕਈ ਚੀਜ਼ਾਂ ਸਰ ਹੈਗੀਆਂ ਤੁਹਾਨੂੰ ਪਤਾ ਉਹ ਹੋ
ਪਰ ਆਪਣਾ ਲਾਈਫ ਸਟਾਈਲ ਵੀ ਚੇਂਜ ਕਰਨਾ ਪੈਂਦਾ, ਖਾਣ ਪਾਣ ਬਦਲਣਾ ਪੈਂਦਾ।
ਸਰ ਉਹ ਆਪਣੇ ਆਪ ਵੈਸੇ ਆਪਣੇ ਆਪ ਹੋ ਜਾਂਦਾ। ਕੁਛ ਸਿਸਟਮ ਹੀ ਤੁਹਾਡਾ ਇਹੋ ਜਿਹਾ ਹੋ ਜਾਂਦਾ ਕਿ ਹੋ ਜਾਂਦਾ। ਪਰ ਠੀਕ ਹੈ, ਤੁਸੀਂ ਕੁਛ ਇਹਦਾ ਕਿਹਾ ਸ਼ੂਗਰ ਛੱਡ ਦਿਓ, ਮੈਦਾ ਛੱਡ ਦਿਓ, ਉਹ ਤਾਂ ਸਰ ਵੈਸੇ ਹਰ ਇੱਕ ਨੂੰ ਛੱਡਣਾ ਚਾਹੀਦਾ। ਉਦੋਂ ਸਰ ਅਸੀਂ ਛੱਡਦੇ ਨਹੀਂ ਹੈਗੇ, ਪਰ ਐਟ ਅ ਟਾਈਮ ਬੰਦਾ ਠੀਕ ਹੋ ਜਾਂਦਾ।
ਬਹੁਤ ਵਧੀਆ ਗੱਲਾਂ ਕੀਤੀਆਂ ਨੇ ਅਸੀਂ ਅੱਜ ਮੋਟਾਪੇ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਇਹ ਡਿਸੀਜ਼ ਇਹ ਵੱਧਦਾ ਜਾ ਰਿਹਾ। ਤੇ ਵਧੇਰੇ ਅਪਡੇਟਸ ਨਾਲ ਜਰੂਰ ਕੈਮਰਾਮੈਨ ਬੰਟੀ ਦੇ ਨਾਲ ਸਰਮਜੀਤ ਸਿੰਘ ਭੱਲਾ, Jan Hetaishi, ਧੰਨਵਾਦ।